ਅੱਜ ਕੱਲ੍ਹ ਦੁਨੀਆ ਭਰ ਵਿੱਚ ਤੁਸੀਂ ਨਿੱਤ ਨਵੀਆਂ ਕਾਰਾਂ, ਨਵੇਂ ਤੋਂ ਨਵੇਂ ਮਾਡਲ ਅਤੇ ਨਵੀਂ ਤੋਂ ਨਵੀਂ ਤਕਨੀਕ ਵਾਲੀ ਕਾਰ ਨੂੰ ਆਏ ਦਿਨ ਵੇਖਦੇ ਹੋਵੋਗੇ। ਪਰ ਕੀ ਤੁਸੀਂ ਜਾਣਦੇ ਹੋ ਕਿ ਕਾਰਾਂ ਦਾ ਇਤਿਹਾਸ ਕਿੰਨਾ ਲੰਮਾ ਹੈ ਅਤੇ ਦੁਨੀਆ ਦੀ ਸਭ ਤੋਂ ਪਹਿਲੀ ਕਾਰ ਜਾਂ ਕਾਰ ਵਰਗਾ ਢਾਂਚਾ ਕਦੋਂ ਅਤੇ ਕਿਹਨੇ ਤਿਆਰ ਕੀਤਾ ਸੀ? ਜਿਸ ਨੇ ਵੀ ਇਹ ਢਾਂਚਾ ਤਿਆਰ ਕੀਤਾ ਸੀ, ਉਸ ਦਾ ਨਾਂ ਅੱਜ ਵੀ ਦੁਨੀਆ ਵਿੱਚ ਗੂੰਜਦਾ ਹੈ ਅਤੇ ਉਸ ਦੇ ਨਾਂ ਉੱਤੇ ਕਾਰਾਂ ਦੀ ਇੱਕ ਬਹੁਤ ਮਕਬੂਲ ਅਤੇ ਵਕਾਰੀ ਕੰਪਨੀ ਅੱਜ ਦੁਨੀਆ ਵਿੱਚ ਚੋਟੀ ਦਾ ਸਥਾਨ ਰੱਖਦੀ ਹੈ ਅਤੇ ਉਸ ਦੀ ਹਰ ਪਾਸੇ ਚਰਚਾ ਵੀ ਹੁੰਦੀ ਹੈ। ਸੋ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਆਓ ਜਾਣਦੇ ਹਾਂ ਕਿ ਦੁਨੀਆ ਦੀ ਸਭ ਤੋਂ ਪਹਿਲੀ ਕਾਰ ਜਾਂ ਆਟੋਮੋਬਾਈਲ ਦਾ ਨਿਰਮਾਣ ਕਦੋਂ ਹੋਇਆ ਸੀ ਅਤੇ ਉਸ ਦੀ ਕੀ ਖਾਸੀਅਤ ਸੀ ਅਤੇ ਕਿਹੋ ਜਿਹਾ ਉਹ ਢਾਂਚਾ ਨਜ਼ਰ ਆਉਂਦਾ ਸੀ। ਮੰਨਿਆ ਜਾਂਦਾ ਹੈ ਕਿ ਦੁਨੀਆ ਦੀ ਸਭ ਤੋਂ ਪਹਿਲੀ ਕਾਰ ਦਾ ਨਿਰਮਾਣ ਯੂਰਪੀ ਦੇਸ਼ ਜਰਮਨੀ ਵਿੱਚ ਹੋਇਆ ਅਤੇ ਜਰਮਨੀ ਦੇ ਇੱਕ ਇੰਜੀਨੀਅਰ ਕਾਰਲ ਬੈਂਜ਼ ਨੇ ਸੰਨ ਅਠਾਰਾਂ ਸੌ ਪਚਾਸੀ ਵਿੱਚ ਲੰਮੀ ਮਿਹਨਤ ਅਤੇ ਮੁਸ਼ੱਕਤ ਤੋਂ ਬਾਅਦ ਦੁਨੀਆ ਦੇ ਪਹਿਲੇ ਆਧੁਨਿਕ ਆਟੋਮੋਬਾਈਲ ਦਾ ਨਿਰਮਾਣ ਕਰਦਿਆਂ ਇੱਕ ਪੇਟੈਂਟ ਮੋਟਰ ਕਾਰ ਦੀ ਖੋਜ ਕੀਤੀ ਅਤੇ ਇਸ ਨੂੰ ਤਿਆਰ ਕਰਕੇ ਸੜਕਾਂ ਉੱਤੇ ਦੌੜਾਇਆ। ਅਠਾਰਾਂ ਸੌ ਪਚਾਸੀ ਵਿੱਚ ਇਸ ਦੀ ਤਿਆਰੀ ਹੋ ਗਈ ਸੀ ਅਤੇ ਇੱਕ ਸਾਲ ਬਾਅਦ ਇਸ ਨੂੰ ਪੇਟੈਂਟ ਕਰਵਾਉਣ ਉਪਰੰਤ ਸੰਨ ਅਠਾਰਾਂ ਸੌ ਛਿਆਸੀ ਵਿੱਚ ਇਸ ਦਾ ਨਿਰਮਾਣ ਕਰਕੇ ਇਸ ਨੂੰ ਦੁਨੀਆ ਮੂਹਰੇ ਪੇਸ਼ ਕੀਤਾ ਗਿਆ ਅਤੇ ਇਸ ਦਾ ਨਾਂ ਰੱਖਿਆ ਗਿਆ ਬੈਂਜ਼ ਪੇਟੈਂਟ ਮੋਟਰ ਵੈਗਨ, ਭਾਵ ਇਸ ਦਾ ਨਾਂ ਇਸ ਨੂੰ ਬਣਾਉਣ ਵਾਲੇ ਕਾਰਲ ਬੈਂਜ਼ ਦੇ ਨਾਂ ਉੱਤੇ ਆਧਾਰਿਤ ਸੀ। ਉਸ ਵੇਲੇ ਇਸ ਕਾਰ ਨੂੰ ਬਣਾਉਣ ਦੀ ਕੀਮਤ ਜਰਮਨੀ ਦੀ ਉਸ ਵੇਲੇ ਦੀ ਕਰੰਸੀ ਮੁਤਾਬਕ ਛੇ ਸੌ ਇੰਪੀਰੀਅਲ ਬਣਦੀ ਸੀ ਅਤੇ ਯੂ ਐਸ ਡਾਲਰ ਮੁਤਾਬਕ ਡੇਢ ਸੌ ਯੂ ਐਸ ਡਾਲਰ ਦੀ ਕੀਮਤ ਉਹਨਾਂ ਦਿਨਾਂ ਦੌਰਾਨ ਬਣਦੀ ਸੀ, ਜੋ ਕਿ ਇਸ ਵੇਲੇ ਤਕਰੀਬਨ ਪੰਜ ਹਜ਼ਾਰ ਡਾਲਰ ਤੱਕ ਪਹੁੰਚਦੀ ਹੈ। ਅਠਾਰਾਂ ਸੌ ਛਿਆਸੀ ਵਿੱਚ ਇਹ ਕਾਰ ਸਮੁੱਚੀ ਦੁਨੀਆ ਦੇ ਮੂਹਰੇ ਆਈ। ਇਸ ਦੀਆਂ ਤਸਵੀਰਾਂ ਵੀ ਦੁਨੀਆ ਭਰ ਵਿੱਚ ਵੇਖੀਆਂ ਗਈਆਂ। ਮੌਜੂਦਾ ਸਮੇਂ ਜੇਕਰ ਆਪਾਂ ਇਸ ਦੀ ਤੁਲਨਾ ਕਰੀਏ ਤਾਂ ਜਿਹੋ ਜਿਹੇ ਰਿਕਸ਼ੇ ਅੱਜ ਕੱਲ੍ਹ ਵੇਖੇ ਜਾਂਦੇ ਨੇ, ਕੁਝ ਕੁਝ ਇਹੋ ਜਿਹੀ ਇਹ ਕਾਰ ਉਸ ਵੇਲੇ ਨਜ਼ਰ ਆਉਂਦੀ ਸੀ, ਜਿਸ ਵਿੱਚ ਤਿੰਨ ਪਹੀਏ ਸਨ ਜੋ ਵੇਖਣ ਨੂੰ ਸਾਈਕਲ ਦੇ ਚੱਕਿਆਂ ਵਰਗੇ ਨਜ਼ਰ ਆਉਂਦੇ ਸੀ ਅਤੇ ਇਸ ਦੇ ਨਿਰਮਾਣ ਵਿੱਚ ਇੰਜਣ ਦੀ ਵਰਤੋਂ ਵੀ ਕੀਤੀ ਗਈ ਸੀ ਅਤੇ ਇਸ ਉੱਪਰ ਬੈਠਣ ਲਈ ਤਕਰੀਬਨ ਤਿੰਨ ਲੋਕਾਂ ਦੀ ਜਗ੍ਹਾ ਵੀ ਤਿਆਰ ਕੀਤੀ ਗਈ ਸੀ।
ਇਸ ਪਹਿਲੀ ਕਾਰ ਦੇ ਵਿੱਚ ਦੋ ਸਟ੍ਰੋਕ ਦਾ ਪਿਸਟਨ ਇੰਜਨ ਲਾਇਆ ਗਿਆ ਅਤੇ ਇਸ ਨੂੰ ਗੈਸੋਲੀਨ ਦੇ ਉੱਪਰ ਆਧਾਰਿਤ, ਯਾਨੀ ਕਿ ਗੈਸ ਦੀ ਊਰਜਾ ਉੱਪਰ ਆਧਾਰਿਤ ਕਾਰ ਵਜੋਂ ਪੇਸ਼ ਕੀਤਾ ਗਿਆ ਸੀ। ਇਸ ਕਾਰ ਨੂੰ ਤਿਆਰ ਕਰਨ ਵਾਲੇ ਕਾਰਲ ਬੈਂਜ਼ ਦੀ ਪਤਨੀ ਬਰਥਾ ਬੈਂਜ਼ ਨੇ ਇਸ ਕਾਰ ਨੂੰ ਕਈ ਥਾਵਾਂ ਉੱਪਰ ਲਿਜਾ ਕੇ ਇਸ ਦੀ ਵਰਤੋਂ ਨੂੰ ਦੁਨੀਆ ਮੂਹਰੇ ਇੱਕ ਨਵੇਂ ਰੂਪ ਵਿੱਚ ਵੀ ਪੇਸ਼ ਕੀਤਾ ਅਤੇ ਇਸੇ ਦਾ ਸਿੱਟਾ ਸੀ ਕਿ ਇਸ ਕਾਰ ਦੇ ਆਉਣ ਤੋਂ ਬਾਅਦ ਸੰਨ ਅਠਾਰਾਂ ਸੌ ਅਠਾਸੀ ਵਿੱਚ ਇਸ ਨੂੰ ਵਪਾਰਕ ਤੌਰ ਉੱਤੇ ਵੀ ਲੋਕਾਂ ਲਈ ਮੁਹੱਈਆ ਕਰਵਾਇਆ ਗਿਆ, ਭਾਵ ਕਿ ਇਸ ਦੀ ਖਰੀਦੋ ਫਰੋਖਤ ਵੀ ਸੰਨ ਅਠਾਰਾਂ ਸੌ ਅਠਾਸੀ ਦੇ ਮੱਧ ਵਿੱਚ ਸ਼ੁਰੂ ਹੋ ਗਈ ਸੀ। ਇਸੇ ਕਰਕੇ ਇਸ ਚੀਜ਼ ਨੂੰ ਦੁਨੀਆ ਦੀ ਸਭ ਤੋਂ ਪਹਿਲੀ ਕਾਰ ਜਾਂ ਆਟੋਮੋਬਾਈਲ ਮੰਨਿਆ ਜਾਂਦਾ ਹੈ ਅਤੇ ਕਿਉਂਕਿ ਇਸ ਚੀਜ਼ ਨੂੰ ਕਾਰਲ ਬੈਂਜ਼ ਨੇ ਆਪਣੇ ਨਾਂ ਉੱਤੇ ਪੇਟੈਂਟ ਵੀ ਕਰਵਾ ਲਿਆ ਸੀ, ਇਸੇ ਕਰਕੇ ਕਾਰਲ ਬੈਂਜ਼ ਨੂੰ ਦੁਨੀਆ ਭਰ ਵਿੱਚ ਆਟੋਮੋਬਾਈਲ ਦਾ ਪਿਤਾਮਾ ਅਤੇ ਖੋਜਕਰਤਾ ਮੰਨਿਆ ਜਾਂਦਾ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਅੱਜ ਜੋ ਕੰਪਨੀ ਦੁਨੀਆ ਭਰ ਵਿੱਚ ਮਰਸੀਡੀਜ਼ ਬੈਂਜ਼ ਵਜੋਂ ਮਸ਼ਹੂਰ ਹੈ, ਉਸ ਦੀਆਂ ਜੜ੍ਹਾਂ ਇਸੇ ਖੋਜ ਦੇ ਨਾਲ ਜੁੜਦੀਆਂ ਨੇ ਅਤੇ ਇਸੇ ਖੋਜ ਨੂੰ ਕਰਨ ਵਾਲੇ ਕਾਰਲ ਬੈਂਜ਼ ਦਾ ਨਾਂ ਅੱਜ ਮਰਸੀਡੀਜ਼ ਬੈਂਜ਼ ਦੇ ਜ਼ਰੀਏ ਸਮੁੱਚੀ ਦੁਨੀਆ ਵਿੱਚ ਗੂੰਜ ਰਿਹਾ ਹੈ।